ਪਿਛਲੇ ਦਿਨੀ ਗ੍ਰਿਫਤਾਰ ਹੋਏ gangster Vicky Gounder ਦੇ ਖਾਸਮ ਖਾਸ ਗਿਆਨ ਖੁਰਲਾਵਾਲੇ ਦੀ ਮਦਦ ਨਾਲ Gurdaspur ਦੀ ਪੁਲਿਸ ਨੇ ਉਸਦੇ ਦੋ ਹੋਰ ਸਾਥੀਆਂ ਨੂੰ ਕਾਬੂ ਕੀਤਾ ਹੈ। ਗ੍ਰਿਫਤਾਰ ਹੋਏ ਦੋਵੇਂ gangster ਗਿਆਨ ਖੁਰਲਾਵਾਲਾ ਦੇ ਨਾਲ ਸੀ ਅਤੇ ਭੱਜਣ ਵਿੱਚ ਕਾਮਯਾਬ ਰਹੇ। ਪੁਲਿਸ ਮੁਤਾਬਿਕ ਗਗਨ ਅਤੇ ਜਗਰੂਪ ਨੂੰ ਉਹਨਾਂ ਨੇ ਕਾਬੂ ਕੀਤਾ ਹੈ। ਜਗਰੂਪ ਸ਼੍ਰੋਮਣੀ Akali Dal ਵੱਲੋਂ ਪਿੰਡ ਤਲਵੰਡੀ ਦਾ ਸਰਪੰਚ ਹੈ, ਜੋ ਕਿ ਦੂਜੇ ਸੂਬਿਆਂ ਤੋਂ ਲੁੱਟ ਦੀਆਂ ਗੱਡੀਆਂ Vicky Gounder Gang ਨੂੰ ਮੁਹੱਈਆ ਕਰਦਾ ਸੀ ਅਤੇ ਨਾਭਾ ਜੇਲ੍ਹ ਬ੍ਰੇਕ ਕਾਂਡ ਸਮੇਂ ਵਰਤੀ ਗਈ ਗੱਡੀ ਵੀ ਇਸੇ ਸਰਪੰਚ ਨੇ ਤਰਨਤਾਰਨ ਲਾਗਿਓਂ ਲੁੱਟੀ ਸੀ। ਪੁਲਿਸ ਨੇ ਨਾਭਾ ਜੇਲ੍ਹ ਬ੍ਰੇਕ ਕਾਂਡ ਨੂੰ ਲਗਭਗ ਹੱਲ ਕਰ ਲਿਆ ਹੈ, ਪਰ ਇਸ ਕਾਂਡ ਦਾ ਸਭ ਤੋਂ ਵੱਡਾ ਹਿੱਸੇਦਾਰ ਯਾਨੀ Vicky Gounder ਅਜੇ ਤੱਕ ਪੁਲਿਸ ਦੀ ਪਹੁੰਚ ਤੋਂ ਦੂਰ ਹੈ, ਜਿਸ ਨੂੰ ਕਾਬੂ ਕਰਨ ਲਈ ਪੁਲਿਸ ਲਗਾਤਾਰ ਛਾਪੇਮਾਰੀਆਂ ਕਰ ਰਹੀ ਹੈ।
ਗਿਆਨ ਖਰਲਾਂ ਵਾਲਾ ਜਿਹੜਾ, ਇਹਦੇ ਚੋਂ ਕਾਫੀ ਅੱਗੇ ਦੋ ਇਹਨੇ ਬੰਦੇ ਜਿਹੜੇ ਦੇ ਨਾਲ ਉਸ ਦਿਨ ਦੌੜੇ ਸੀਗੇ, ਦੋ gangster. ਇੱਕ ਦਾ ਨਾਂ ਸੀਗਾ ਗਗਨ ਸਿੰਘ ਤੇ ਦੂਸਰੇ ਦਾ ਨਾਂ ਸੀ ਜਗਰੂਪ ਸਿੰਘ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਦੋ ਦਿਨ ਦੇ ਵਿੱਚ। ਇਹਨਾਂ ਨੂੰ ਪਿਛਲੇ ਦੋ ਦਿਨਾਂ 'ਚ ਗ੍ਰਿਫਤਾਰੀ ਪਾਈ ਇਹਨਾਂ ਦੀ ਤੇ ਰਿਮਾਂਡ ਦੇ ਨੇ ਛੇ ਦਿਨ ਦੇ ਰਿਮਾਂਡ ਤੇ ਹੈ। ਇਹਨਾਂ ਦੀ ਪੁੱਛਗਿੱਛ 'ਚ ਸਾਨੂੰ ਇਹ ਆਇਆ ਕਿ ਗੱਡੀਆਂ ਜਿਹੜੀਆਂ ਇਹ ਚੋਰੀ ਕਰਦੇ ਸੀਗੇ। ਗੱਡੀਆਂ ਇਹਨਾਂ ਨੇ ਸਿਟੀ ਹਾਂਡਾ ਗੱਡੀ ਜਿਹਦੇ 'ਚ ਵਾਰਦਾਤ ਕੀਤੀ ਸੀ ਇਹਨਾਂ ਨੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ, ਉਹ ਗੱਡੀ ਇਹਨਾਂ ਨੇ ਤਰਨਤਾਰਨ ਲਾਗੋਂ ਖੋਹੀ ਸੀਗੀ। ਉਸ ਗੱਡੀ ਦੇ ਵਿੱਚ ਪੁਲਿਸ ਦੀਆਂ ਵਰਦੀਆਂ ਪਾ ਕੇ ਤੇ ਨਾਭਾ ਜੇਲ੍ਹ ਬ੍ਰੇਕ ਇਹਨਾਂ ਨੇ ਕਾਂਡ ਕੀਤਾ ਸੀਗਾ। ਔਰ ਅੱਗੇ ਇਹਨਾਂ ਨੇ ਪੁੱਛਗਿੱਛ 'ਚ ਦੱਸਿਆ ਕਿ ਇੱਕ ਟਾਂਡੇ ਲਾਗੋਂ ਇਹਨਾਂ ਗੱਡੀ ਖੋਹੀ ਹੈ ਜੀ, ਇੱਕ ਦਸੂਹਿਓਂ ਖੋਹੀ ਹੈ ਜੀ ਤੇ ਇੱਕ ਕੱਥੂ ਨੰਗਲ ਤੋਂ ਗੱਡੀ ਜਿਹੜੀ ਆ ਉਹ ਖੋਹੀ ਗਈ। ਗਿਆਨਾ ਨਾਲ ਸੀਗਾ। ਗਿਆਨਾ ਨੂੰ ਗਿਆਨੇ ਨੂੰ ਬਤੌਰ ਇਹਨਾਂ ਨੇ ਮੁਲਜ਼ਮ ਅਕਿਊਜ਼ਡ ਯੂਜ਼ ਕੀਤਾ ਸੀਗਾ, ਉਹਦੇ ਹੱਥ ਕੜੀਆਂ ਲਾ ਕੇ। ਤੇ ਹੈਰੀ ਚੱਠੇ ਨੇ ਏਐਸਆਈ ਦੀ ਵਰਦੀ ਪਾਈ ਸੀ, ਬਾਕੀ ਸਾਰੇ ਵਰਦੀਆਂ 'ਚ ਸੀਗੀ। ਇਹਨੂੰ ਮੁਲਜ਼ਮ ਦੀ ਸ਼ਕਲ ਦੇ ਵਿੱਚ ਇਸ gangster ਨੂੰ ਹੱਥ ਕੜੀ ਲਾ ਕੇ ਲੈ ਕੇ ਗਏ ਸੀ। ਸਿਟੀ ਹਾਂਡਾ ਇਸੇ ਕਾਰ 'ਚ ਜਿਹੜੀ ਅਸੀਂ ਅੱਜ ਬਰਾਮਦ ਕੀਤੀ। ਇੱਕ ਉਹ ਸਰਪੰਚ ਜਿਹੜਾ ਉਹਦੇ ਕੋਲ ਗੈਂਗਸਟਰਾਂ ਦਾ ਠਹਿਰਾਓ ਸੀਗਾ, ਉਹ ਨਾਲ ਮਾੜੇ ਚੰਗੇ ਕੰਮਾਂ 'ਚ ਕਾਫੀ ਇਨਵਾਲਵ ਹੈ। ਉਹਦਾ ਨਾਂ ਜਗਰੂਪ ਸਿੰਘ ਹੈ। ਉਹ ਗਗਨ ਦਾ ਜਿਹੜਾ ਉਹ ਆਪਸ 'ਚ ਰਿਲੇਸ਼ਨ ਦੇ ਵਿੱਚ ਹੈਗਾ ਤੇ ਉਹਨੇ ਵੀ ਕਾਫੀ ਪਲੈਨਰ, ਹਰ ਵਾਰਦਾਤ ਦਾ ਜਿਹੜਾ ਉਹ ਪਲੈਨਰ। ਨਵੀਂ ਅੱਗੇ ਮਜ਼ੀਦ ਪੁੱਛਗਿੱਛ ਜਾਰੀ ਹੈ ਸਾਡੀ, ਅੱਗੇ ਜੋ ਪੁੱਛਗਿੱਛ 'ਚ ਅੱਗੇ ਆਏਗਾ ਨੈਕਸਟ ਤੁਹਾਨੂੰ ਅੱਗੇ ਇਨਫਾਰਮ ਕੀਤਾ।